ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦਾ ਮਹਾਨ ਜੰਗ ਲੜਨ ਤੋਂ ਬਾਅਦ ਮਾਛੀਵਾੜੇ ਦੀ ਧਰਤੀ ਤੇ ਪਹੁੰਚੇ ਨੇ, ਜਿੱਥੋਂ ਪਾਤਸ਼ਾਹ ਗੁਰਦੇਵ ਉੱਚ ਦੇ ਪੀਰ ਬਣ ਕੇ ਪਿੰਡਾਂ ਦੇ ਵਿੱਚੋਂ ਦੀ ਚੱਲਦਿਆਂ ਚੱਲਦਿਆਂ ਅੱਜ ਰਾਏ ਕੱਲੇ ਦੇ ਕੋਲ ਆਏ ਨੇ। ਰਾਏ ਕੱਲੇ ਦੇ ਕੋਲ ਪਹੁੰਚ ਕੇ ਪਾਤਸ਼ਾਹ ਗੁਰਦੇਵ ਨੇ ਨੂਰੇ ਮਾਹੀ ਨੂੰ ਸਰਹੰਦ ਭੇਜਿਆ ਕਿ ਜਾ ਜਾ ਕੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਲੈ ਕੇ ਆ। ਨੂਰਾ ਮਾਹੀ ਸਰਹੰਦ ਪਹੁੰਚਿਆ। ਗੁਰੂ ਕਲਗੀਧਰ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਅਤੇ ਸਤਿਕਾਰਯੋਗ ਮਾਤਾ ਗੁਜਰੀ ਦੀ ਸਾਰੀ ਖਬਰ ਲੈ ਕੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲ ਵਾਪਸ ਆਇਆ। ਹਜ਼ੂਰ ਪਾਤਸ਼ਾਹ ਨੇ ਪੁੱਛਿਆ, ਦੱਸ ਨੂਰਿਆ, ਕੀ ਕੁਝ ਵਾਪਰਿਆ ਸਰਹੰਦ ਦੀ ਧਰਤੀ ਤੇ? ਸਰਵਣ ਕਰੀਏ ਸਾਧ ਸੰਗਤ, ਨੂਰਾ ਮਾਹੀ ਗੁਰੂ ਕਲਗੀਧਰ ਪਾਤਸ਼ਾਹ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਦਾਸਤਾਂ ਆਨੰਦਪੁਰ ਤੋਂ ਲੈ ਕੇ ਸਰਹੰਦ ਤੱਕ ਜਿਵੇਂ ਸੁਣਾਉਂਦਾ ਏ, ਢਾਡੀ ਜਥਾ ਉਹਨਾਂ ਲੈਣਾਂ ਨੂੰ ਝੋਕ ਛੰਦ ਦੇ ਅੰਦਰ ਇੰਜ ਬਿਨੇ ਕਰਦਾ ਏ।
ਹੋ ਹੋ ਆਣ ਕੇ ਮਾਹੀ ਚਰਨੀ ਸੀਸ ਝੁਕਾਉਂਦਾ ਏ, ਗਲ ਦੇ ਵਿੱਚ ਪੱਲਾ ਮੁਖੋਂ ਇਉਂ ਸੁਣਾਉਂਦਾ ਏ। ਦੱਸਾਂ ਕੀ ਕਥਾ ਗੁਰੂ ਜੀ ਭਰ ਭਰ ਦਿਲ ਆਉਂਦਾ ਏ। ਤੇਰੇ ਦੋ ਬਾਸ਼ਹੀਦਾਂ ਕਿਵੇਂ ਸਿਰ ਵਾਰੇ ਨੇ, ਕਿਵੇਂ ਸਿਰ ਵਾਰੇ ਨੇ, ਹੋ ਗਏ ਕੁਰਬਾਨ ਧਰਮ ਤੋਂ ਤੇਰੇ ਦੁਲਾਰੇ ਨੇ, ਹੋ ਗਏ ਕੁਰਬਾਨ ਪੰਥ ਤੋਂ।
ਵਿਛੜੇ ਜਦ ਲਾਲ ਸਾਥ ਤੋਂ ਸਰਸਾ ਕੋਲ ਆ ਕੇ ਜੀ, ਖੇੜੀ ਦਾ ਗੰਗੂ ਪੰਡਤ ਘਰ ਵਿੱਚ ਲੈ ਜਾ ਕੇ ਜੀ, ਕੀਤੇ ਸਰਕਾਰ ਹਵਾਲੇ, ਕੀਤੇ ਸਰਕਾਰ ਹਵਾਲੇ ਪੁਲਿਸ ਬੁਲਾ ਕੇ ਜੀ, ਖਾ ਕੇ ਉਸ ਲੂਣ ਆਪ ਦਾ ਕੀਤੇ ਕਾਰੇ ਨੇ, ਕੀਤੇ ਕਾਰੇ ਨੇ, ਹੋ ਗਏ ਕੁਰਬਾਨ ਧਰਮ ਤੋਂ ਤੇਰੇ ਦੁਲਾਰੇ ਨੇ, ਹੋ ਗਏ ਕੁਰਬਾਨ ਪੰਥ
ਸੂਬੇ ਸਰਹੰਦ ਨੇ ਫਤਵਾ ਸ਼ਰਾ ਦਾ ਲਾਇਆ ਜੀ, ਮੰਨੋ ਇਸਲਾਮ ਨਹੀਂ ਤਾਂ ਜਾਊ ਕਤਲਾਇਆ ਜੀ। ਨੀਹਾਂ ਦੇ ਅੰਦਰ ਨਹੀਂ ਤਾਂ ਜਾਊ ਚਿਣਵਾਇਆ ਜੀ। ਦਿੱਤੇ ਨੇ ਲੱਖ ਡਰਾਵੇ, ਦਿੱਤੇ ਨੇ ਲੱਖ ਡਰਾਵੇ, ਪਰ ਉਹ ਨਾ ਹਾਰੇ ਨੇ। ਹੋ ਗਏ ਕੁਰਬਾਨ ਧਰਮ ਤੋਂ ਤੇਰੇ ਦੁਲਾਰੇ ਨੇ, ਹੋ ਗਏ ਕੁਰਬਾਨ ਪੰਥ ਤੋਂ।